ਹੈਲੋ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਜੀ ਪੇਠਾ ਕੱਦੂ ਦੀ ਸਬਜ਼ੀ। ਇਹ ਸਬਜ਼ੀ ਆਪਾਂ ਬਿਲਕੁਲ ਹਲਵਾਈ ਸਟਾਈਲ ਤਰੀਕੇ ਨਾਲ ਜੀ ਇਸ ਨੂੰ ਬਣਾ ਕੇ ਤਿਆਰ ਕਰਾਂਗੇ, ਜਿਸ ਦਾ ਟੇਸਟ ਜੀ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਹੋਵੇਗਾ। ਅਗਰ ਤੁਹਾਨੂੰ ਜੀ ਇਹ ਸਬਜ਼ੀ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਪੇਠਾ ਕੱਦੂ ਦੀ ਸਬਜ਼ੀ ਬਣਾਉਣ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ ਦੇਖੋ ਹਾਫ ਕੇਜੀ ਤੋਂ ਥੋੜਾ ਜਿਹਾ ਜ਼ਿਆਦਾ ਜੀ ਆਪਾਂ ਨੇ ਪੇਠਾ ਕੱਦੂ ਲਿਆਗਾ। ਇਸ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਕੇ ਫਿਰ ਕੱਟਣਾਗਾ। ਇਸ ਨੂੰ ਆਪਾਂ ਨੇ ਜੀ ਵਿੱਚ ਤੋਂ ਕੱਟ ਕੇ ਜੋ ਇਸ ਦਾ ਡੰਡੇ ਵਾਲਾ ਪਾਰਟ ਆ ਉਸ ਨੂੰ ਆਪਾਂ ਨੇ ਨਿਕਾਲ ਦੇਣਾਗਾ। ਜੇ ਇਸ ਦੇ ਬੀਜ ਕੱਚੇ ਨੇ ਜੀ ਪੇਠਾ ਕੱਦੂ ਦੇ ਤਾਂ ਆਪਾਂ ਇਸ ਨੂੰ ਵਿੱਚ ਵੀ ਪਾ ਸਕਦੇ ਹਾਂ ਸਬਜ਼ੀ ਦੇ। ਜੇ ਥੋੜੇ ਜਿਹੇ ਜ਼ਿਆਦਾ ਪੱਕੇ ਨੇ ਤਾਂ ਆਪਾਂ ਇਸ ਨੂੰ ਨਿਕਾਲ ਵੀ ਸਕਦੇ ਹਾਂ, ਇਹ ਤੁਹਾਡੀ ਚੋਇਸ ਆ। ਹੁਣ ਆਪਾਂ ਦੇਖੋ ਇਸ ਦੀ ਇਸੇ ਤਰੀਕੇ ਨਾਲ ਇੱਕ ਪੀਸ ਕੱਟ ਕੇ ਇਸ ਦੇ ਬੀਜ ਨਿਕਾਲ ਦਵਾਂਗੇ। ਇਸ ਦੇ ਜੋ ਉੱਪਰ ਛਿਲਕਾ ਹੈਗਾ ਜੀ, ਇਹ ਅਗਰ ਜੇ ਪੱਕਾ ਗਾ ਤਾਂ ਆਪਾਂ ਇਸ ਨੂੰ ਹਟਾ ਵੀ ਸਕਦੇ ਹਾਂ, ਅਗਰ ਕੱਚਾ ਗਾ ਤਾਂ ਆਪਾਂ ਇਸੇ ਤਰੀਕੇ ਨਾਲ ਵੀ ਆਪਾਂ ਇਸ ਨੂੰ ਕੱਟ ਕੇ ਬਣਾ ਸਕਦੇ ਹਾਂ ਸਬਜ਼ੀ ਨੂੰ। ਪਰ ਆਪਾਂ ਇਸ ਨੂੰ ਜੀ ਉੱਪਰੋਂ ਛਿਲਕਾ ਇਸ ਦਾ ਹਟਾ ਦਵਾਂਗੇ। ਹੁਣ ਆਪਾਂ ਜੀ ਇਸ ਦੇ ਛੋਟੇ-ਛੋਟੇ ਪੀਸ ਕਰ ਲੈਣੇ ਨੇ। ਦੇਖੋ ਇਸ ਤਰੀਕੇ ਦੇ। ਇਸੇ ਤਰੀਕੇ ਨਾਲ ਜੀ ਆਪਾਂ ਸਾਰਾ ਪੇਠਾ ਕੱਦੂ ਕੱਟ ਕੇ ਰੈਡੀ ਕਰ ਲਵਾਂਗੇ। ਸਾਰਾ ਜੀ ਦੇਖੋ ਪੇਠਾ ਕੱਦੂ ਆਪਾਂ ਨੇ ਕੱਟ ਕੇ ਰੈਡੀ ਕਰ ਲਿਆਗਾ। ਇਸ ਦੇ ਸਿਰਫ ਅੱਡੇ ਅੱਡੇ ਕੁ ਹੀ ਆਪਾਂ ਨੇ ਪੀਸ ਕਟਿੰਗ ਕਰੇ ਨੇ। ਹੁਣ ਆਪਾਂ ਇਸ ਨੂੰ ਫਰਾਈ ਕਰਾਂਗੇ। ਫਰਾਈ ਕਰਨ ਲਈ ਜੀ ਆਪਾਂ ਨੇ ਇੱਕ ਕੜਾਹੀ ਵਿੱਚ ਸਰੋਂ ਦਾ ਤੇਲ ਪਾਇਆਗਾ। ਜਦੋਂ ਇਹ ਚੰਗੀ ਤਰ੍ਹਾਂ ਗਰਮ ਹੋ ਜਾਵੇ ਫਿਰ ਆਪਾਂ ਇਸ ਵਿੱਚ ਪੇਠਾ ਕੱਦੂ ਨੂੰ ਫਰਾਈ ਕਰਨਾਗਾ। ਮੀਡੀਅਮ ਟੂ ਹਾਈ ਗੈਸ ਤੇ ਜੀ ਆਪਾਂ ਇਸ ਨੂੰ ਫਰਾਈ ਕਰਾਂਗੇ। ਜੇ ਪੇਠਾ ਤੁਹਾਡੇ ਕੋਲ ਜ਼ਿਆਦਾ ਗਾ ਜੀ ਤਾਂ ਆਪਾਂ ਇਸ ਨੂੰ ਦੋ ਵਾਰੀ ਵੀ ਫਰਾਈ ਕਰ ਸਕਦੇ ਹਾਂ, ਨਹੀਂ ਆਪਾਂ ਇੱਕ ਵਾਰੀ ਦੇ ਵੀ ਸਾਰੇ ਪੇਠੇ ਨੂੰ ਇਕੱਠਾ ਫਰਾਈ ਕਰ ਸਕਦੇ ਹਾਂ।
ਜੇ ਆਪਾਂ ਇਸ ਨੂੰ ਇਕੱਠਾ ਫਰਾਈ ਕਰ ਲਈਏ ਤਾਂ ਇਹ ਇਕੁਅਲ ਪੱਕ ਜਾਂਦਾ ਗਾ। ਜੇ ਆਪਾਂ ਇਸ ਨੂੰ ਦੋ ਵਾਰੀ ਫਰਾਈ ਕਰਨਾ ਜੀ, ਤਾਂ ਆਪਾਂ ਟਾਈਮ ਦੇ ਕੇ ਇਸ ਨੂੰ ਇੱਕੋ ਹੀ ਟਾਈਮ ਜਿੰਨਾ ਹੀ ਇਸ ਨੂੰ ਫਰਾਈ ਕਰਨਾ ਗਾ। ਇਹ ਨਹੀਂ ਕਿ ਆਪਾਂ ਪਹਿਲੀ ਵਾਰ ਘੱਟ ਫਰਾਈ ਕਰ ਲਿਆ ਤਾਂ ਦੂਸਰੀ ਵਾਰ ਜ਼ਿਆਦਾ ਫਰਾਈ ਕਰ ਲਿਆ, ਫਿਰ ਪੇਠਾ ਅਲੱਗ ਤਰੀਕੇ ਦਾ ਬਣ ਜਾਂਦਾ ਗਾ ਖਾਣ ਵਿੱਚ। ਦੇਖੋ ਜੀ, ਆਪਣਾ ਪੇਠਾ ਕੱਦੂ ਚੰਗੀ ਤਰ੍ਹਾਂ ਫਰਾਈ ਹੋ ਚੁੱਕਿਆ ਗਾ। ਹੁਣ ਆਪਾਂ ਇਸ ਨੂੰ ਨਿਕਾਲ ਲੈਣਾ ਗਾ। ਆਪਾਂ ਪੇਠਾ ਕੱਦੂ ਨੂੰ ਜੀ ਚੰਗੀ ਤਰ੍ਹਾਂ ਫਰਾਈ ਕੀਤਾ ਗਾ, ਇਹ ਨਹੀਂ ਕਿ ਆਪਾਂ ਨੇ ਇਸ ਨੂੰ ਜਾਂ ਅੱਸੀ ਪਰਸੈਂਟ ਜਾਂ ਨੱਬੇ ਪਰਸੈਂਟ ਇਸ ਨੂੰ ਫਰਾਈ ਕੀਤਾ, ਫੁੱਲ ਫਰਾਈ ਕੀਤਾ ਆਪਾਂ ਇਸ ਨੂੰ। ਹੁਣ ਆਪਾਂ ਇਸ ਨੂੰ ਨਿਕਾਲ ਲਾਂਗੇ ਇੱਕ ਪਲੇਟ ਵਿੱਚ। ਥੋੜਾ ਜਿਹਾ ਤੇਲ ਆਪਾਂ ਜੀ ਨਿਕਾਲ ਕੇ ਬਾਕੀ ਤੇਲ ਵਿੱਚ ਆਪਾਂ ਚੰਗੀ ਤਰ੍ਹਾਂ ਗਰਮ ਕਰਕੇ ਇਸ ਵਿੱਚ ਜੀਰਾ ਐਡ ਕਰਾਂਗੇ। ਇੱਕ ਵੱਡੇ ਸਾਈਜ਼ ਦਾ ਜੀ ਆਪਾਂ ਨੇ ਪਿਆਜ਼ ਲਿਆ ਹੈਗਾ, ਉਸ ਨੂੰ ਵੀ ਆਪਾਂ ਨੇ ਬਰੀਕ ਕੱਟ ਲਿਆ ਹੈਗਾ। ਪਿਆਜ਼ ਥੋੜਾ ਜਿਹਾ ਜ਼ਿਆਦਾ ਪਾਉਣਾ ਜੀ, ਮੀਡੀਅਮ ਸਾਈਜ਼ ਦਾ ਨਹੀਂ, ਵੱਡੇ ਸਾਈਜ਼ ਦਾ ਇੱਕ ਪਿਆਜ਼ ਲੈਣਾ ਗਾ। ਇਸ ਨੂੰ ਬਰੀਕ ਕੱਟ ਕੇ ਹੀ ਪਾਉਣਾ ਜੀ ਪਿਆਜ਼ ਨੂੰ। ਦੋ ਆਪਾਂ ਨੇ ਹਰੀਆਂ ਮਿਰਚਾਂ ਲਈਆਂ ਨੇ। ਇਸ ਨੂੰ ਆਪਾਂ ਨੇ ਜੀ ਪੰਜਾਹ ਪਰਸੈਂਟ ਪਿਆਜ਼ ਨੂੰ ਰੋਸਟ ਕਰ ਲੈਣਾ ਗਾ। ਜਦੋਂ ਆਪਣਾ ਪਿਆਜ਼ ਜੀ ਪੰਜਾਹ ਪਰਸੈਂਟ ਰੋਸਟ ਹੋ ਜਾਵੇ ਚੰਗੀ ਤਰ੍ਹਾਂ, ਫਿਰ ਆਪਾਂ ਇਸ ਵਿੱਚ ਜਿੰਜਰ ਗਾਰਲਿਕ ਐਡ ਕਰਨਾ ਗਾ। ਜਿੰਜਰ ਗਾਰਲਿਕ ਨੂੰ ਜੀ ਹਮੇਸ਼ਾ ਪੇਠਾ ਕੱਦੂ ਦੀ ਸਬਜ਼ੀ ਵਿੱਚ ਚੰਗੀ ਤਰ੍ਹਾਂ ਕੁੱਟ ਕੇ ਹੀ ਪਾਉਣਾ ਚਾਹੀਦਾ, ਯਾਨੀ ਕਿ ਉਸ ਦਾ ਪੇਸਟ ਬਣਾ ਕੇ ਫਿਰ ਆਪਾਂ ਨੇ ਇਸ ਨੂੰ ਸਬਜ਼ੀ ਵਿੱਚ ਯੂਜ਼ ਕਰਨਾ ਗਾ। ਪੇਠਾ ਕੱਦੂ ਦੇ ਵਿੱਚ ਜੀ ਜਿੰਜਰ ਗਾਰਲਿਕ ਦਾ ਪੇਸਟ ਬਣਾ ਕੇ ਪਾਉਣ ਨਾਲ ਇਸ ਦਾ ਜੋ ਟੇਸਟ ਆ ਸਬਜ਼ੀ ਦਾ, ਬਹੁਤ ਹੀ ਜ਼ਿਆਦਾ ਲਾਜਵਾਬ ਬਣ ਕੇ ਤਿਆਰ ਹੁੰਦਾ ਗਾ। ਹੁਣ ਆਪਾਂ ਇਸ ਵਿੱਚ ਜੀ ਹਿੰਗ ਪਾਵਾਂਗੇ ਥੋੜੀ ਜੀ, ਦੋ ਚਮਚ ਜੀ ਲਗਭਗ ਆਪਾਂ ਨੇ ਮੇਥੀ ਦਾਣਾ ਲੈਣਾ ਗਾ। ਇਸ ਨੂੰ ਆਪਾਂ ਨੇ ਪਿਆਜ਼ ਨਾਲ ਹੀ, ਜਦੋਂ ਇਹ ਪੰਜਾਹ ਪਰਸੈਂਟ ਤੋਂ ਥੋੜਾ ਜਿਹਾ ਜ਼ਿਆਦਾ ਪਿਆਜ਼ ਆਪਣਾ ਭੁੱਜ ਗਿਆ, ਉਸ ਤੋਂ ਬਾਅਦ ਆਪਾਂ ਨੇ ਮੇਥੀ ਦਾਣਾ ਐਡ ਕਰਨਾ ਗਾ। ਇਸ ਨੂੰ ਹਲਕਾ ਜਿਹਾ ਰੋਸਟ ਕਰ ਲੈਣਾ ਗਾ ਮੇਥੀ ਦਾਣੇ ਨੂੰ। ਹੁਣ ਆਪਾਂ ਇਸ ਵਿੱਚ ਟਮਾਟਰ ਪਾਵਾਂਗੇ। ਟਮਾਟਰ ਜੀ ਆਪਾਂ ਨੇ ਮੀਡੀਅਮ ਸਾਈਜ਼ ਦੇ ਦੋ ਲਏ ਨੇ, ਉਸ ਦਾ ਆਪਾਂ ਨੇ ਛਿਲਕਾ ਹਟਾ ਕੇ ਫਿਰ ਆਪਾਂ ਨੇ ਟਮਾਟਰ ਨੂੰ ਬਰੀਕ ਕਟਿੰਗ ਕਰਕੇ ਫਿਰ ਯੂਜ਼ ਕੀਤਾ ਗਾ, ਤਾਂ ਕਿ ਆਪਣਾ ਜੋ ਟਮਾਟਰ ਆ ਚੰਗੀ ਤਰ੍ਹਾਂ ਗਲ ਜਾਵੇ। ਹੁਣ ਆਪਾਂ ਜੀ ਇਸ ਵਿੱਚ ਟੇਸਟ ਅਨੁਸਾਰ ਨਮਕ ਪਾਵਾਂਗੇ ਤਾਂ ਕਿ ਆਪਣਾ ਟਮਾਟਰ ਚੰਗੀ ਤਰ੍ਹਾਂ ਸੌਫਟ ਹੋ ਜਾਵੇ।
ਪੇਠੇ ਨੂੰ ਜੀ ਤੁਸੀਂ ਵੀ ਫਰਾਈ ਕਰਕੇ ਇੱਕ ਵਾਰ ਆਪਣੇ ਘਰ ਵਿੱਚ ਬਣਾ ਕੇ ਜ਼ਰੂਰ ਟਰਾਈ ਕਰਿਓ। ਤੜਕਾ ਆਪਣਾ ਜੀ ਚੰਗੀ ਤਰ੍ਹਾਂ ਭੁੱਜ ਚੁੱਕਿਆ ਹੈਗਾ। ਹੁਣ ਆਪਾਂ ਇਸ ਵਿੱਚ ਰੈੱਡ ਚਿੱਲੀ ਪਾਊਡਰ ਪਾਵਾਂਗੇ, ਥੋੜੀ ਜੀ ਆਪਾਂ ਹਲਦੀ ਪਾਵਾਂਗੇ, ਧਨੀਆ ਪਾਊਡਰ ਪਾਵਾਂਗੇ ਜੀ, ਜੀਰਾ ਪਾਊਡਰ ਪਾਵਾਂਗੇ। ਇਹ ਆਪਾਂ ਨੇ ਅੱਧਾ ਛੋਟਾ ਚਮਚ ਹੀ ਯੂਜ਼ ਕਰਿਆਗਾ। ਅੱਧਾ ਕੁ ਚਮਚ ਜੀ ਆਪਾਂ ਨੇ ਆਮਚੂਰ ਪਾਊਡਰ ਪਾਇਆਗਾ। ਇਸ ਨਾਲ ਇਸ ਸਬਜ਼ੀ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦਾਗਾ। ਹੁਣ ਆਪਾਂ ਇਸ ਨੂੰ ਹਲਕਾ ਜਿਹਾ ਦੇਖੋ ਰੋਸਟ ਕਰ ਲੈਣਾਗਾ ਮਸਾਲਿਆਂ ਨੂੰ ਚੰਗੀ ਤਰ੍ਹਾਂ। ਹੁਣ ਆਪਾਂ ਜੀ ਇਸ ਵਿੱਚ ਫਰਾਈ ਕੀਤਾ ਹੋਇਆ ਪੇਠਾ ਕੱਦੂ ਪਾਵਾਂਗੇ। ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾਗਾ। ਹੁਣ ਆਪਾਂ ਜੀ ਪੇਠਾ ਕੱਦੂ ਨੂੰ ਮੀਡੀਅਮ ਗੈਸ ਤੇ ਢੱਕ ਕੇ ਆਪਾਂ ਇਸ ਨੂੰ ਪੰਜ ਮਿੰਟਾਂ ਲਈ ਪਕਾਉਣਾਗਾ। ਇਸ ਉੱਪਰ ਆਪਾਂ ਥੋੜਾ ਜਿਹਾ ਹਰਾ ਧਨੀਆ ਵੀ ਪਾ ਦਿੱਤਾ ਜੀ। ਪੰਜ ਮਿੰਟਾਂ ਲਈ ਜੀ ਢੱਕ ਕੇ ਆਪਾਂ ਇਸ ਨੂੰ ਮੀਡੀਅਮ ਗੈਸ ਤੇ ਪਕਾਉਣਾਗਾ ਚੰਗੀ ਤਰ੍ਹਾਂ, ਤਾਂ ਕਿ ਸਾਰੇ ਮਸਾਲੇ ਇਸ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ ਪੇਠਾ ਕੱਦੂ 'ਚ। ਪੰਜ ਮਿੰਟ ਹੋ ਚੁੱਕੇ ਨੇ ਜੀ। ਦੇਖੋ ਸਬਜ਼ੀ ਆਪਣੀ ਬਣ ਕੇ ਪੂਰੀ ਤਰ੍ਹਾਂ ਰੈਡੀ ਆ। ਦੇਖੋ ਤੇਲ ਵੀ ਛੱਡ ਦਿੱਤਾ ਜੀ ਪੇਠੇ ਨੇ। ਇਸੇ ਤਰੀਕੇ ਨਾਲ ਜੀ ਇਹ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਸਬਜ਼ੀ ਬਣੀ ਹੈ ਜੀ ਆਪਣੀ। ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਸਬਜ਼ੀ ਦੇ ਜੀ ਦੇਖੋ ਜੀ, ਦੇਖਣ ਤੋਂ ਹੀ ਪਤਾ ਲੱਗ ਰਿਹਾ ਕਿ ਆਪਣੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਹੋਵੇਗੀ। ਅਗਰ ਤੁਹਾਨੂੰ ਜੀ ਇਹ ਪੇਠਾ ਕੱਦੂ ਦੀ ਸਬਜ਼ੀ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਔਰ ਜ਼ਿਆਦਾ ਤੋਂ ਜ਼ਿਆਦਾ ਜੀ ਅੱਗੇ ਸ਼ੇਅਰ ਕਰ ਦਿਆ ਕਰੋ ਔਰ ਬੈਲ ਆਈਕਨ ਨੂੰ ਜੀ ਪ੍ਰੈਸ ਕਰ ਦਿਆ ਕਰੋ, ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੀ ਤੁਹਾਡੇ ਤੱਕ ਤੁਰੰਤ ਪਹੁੰਚ ਜਾਇਆ ਕਰੇ। ਵੀਡੀਓ ਦੇਖਣ ਲਈ ਜੀ ਧੰਨਵਾਦ। Thanks for watching this video.